Sant ka marg channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, baba attar singh ji ਮਹਾਂਪੁਰਖਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਹ ਲੈਂਦੇ ਵਿਖਾਇਆ। ਇੱਕ ਤਰਕਵਾਦੀ ਇਨਸਾਨ, ਤਰਕ ਕਰਨ ਵਾਲਾ ਜੋ ਤਰਕ ਕਰਕੇ ਆਇਆ ਸੀ, ਉਹਦੇ ਹੋਸ਼ ਉੱਡ ਗਏ ਜਦੋਂ ਮਹਾਂਪੁਰਖਾਂ ਨੇ ਇਹ ਉਹਦਾ ਭਰਮ ਕੱਢਿਆ। ਇਸ ਸਾਖੀ ਨੂੰ ਆਪਾਂ ਸਮਝਾਂਗੇ। ਤੇ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, baba attar singh ji ਮਹਾਂਪੁਰਖ Mastuana sahib ਵਾਲੇ, ਉਹਨਾਂ ਦੇ ਜੀਵਨ ਨੂੰ ਕੌਣ ਨਹੀਂ ਜਾਣਦਾ? ਆਪਾਂ ਸਾਰੇ ਹੀ ਜਾਣਦੇ ਹਾਂ ਮਹਾਂਪੁਰਖਾਂ ਦੇ ਜੀਵਨ ਨੂੰ। ਤੇ baba attar singh ji ਮਹਾਂਪੁਰਖਾਂ ਦਾ ਸਾਰਾ ਜੀਵਨ ਜਿਹੜਾ ਸੀ ਉਹ ਸੰਗਤ ਦੀ ਸੇਵਾ ਦੇ ਵਿੱਚੋਂ ਲੰਘਿਆ। ਸਾਧ ਸੰਗਤ, ਸੰਗਤ ਦੀ ਸੇਵਾ ਕਰਦਿਆਂ ਦਾ, ਸੰਗਤ ਦੇ ਨਾਲ ਪਿਆਰ ਕਰਦਿਆਂ ਦਾ, ਸੰਗਤ ਨੂੰ ਅੰਮ੍ਰਿਤ ਪਾਨ ਕਰਵਾਉਂਦਿਆਂ ਦਾ ਤੇ ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦਾ ਪ੍ਰਚਾਰ ਕਰਦਿਆਂ ਦਾ। ਤੇ ਮੈਂ ਹਮੇਸ਼ਾ ਉਹਨਾਂ ਦੇ ਜੀਵਨ ਦੇ ਵਿੱਚੋਂ ਇੱਕ ਗੱਲ ਪੜ੍ਹੀ ਹੈ ਕਿ ਜਿੱਥੇ ਵੀ ਉਹ ਗਏ ਤੇ ਸਾਧ ਸੰਗਤ ਇਹ ਨਹੀਂ ਵੀ ਆਮ ਬੰਦਿਆਂ ਵਾਂਗੂ ਰਹਿ ਕੇ ਆ ਗਏ ਤੇ ਆਪਾਂ ਕੋਈ ਨਾਮ ਬਾਣੀ ਦਾ ਪ੍ਰਚਾਰ ਨਹੀਂ, ਕੋਈ ਕੁਝ ਨਹੀਂ, ਇੱਦਾਂ ਤੇ ਹੋਇਆ ਹੀ ਨਹੀਂ। ਜਿੱਥੇ ਜਾਂਦੇ ਸੀ ਸੰਗਤ ਇਕੱਠੀ ਹੋ ਜਾਂਦੀ ਸੀ, ਨਾਮ ਬਾਣੀ ਦਾ ਪ੍ਰਚਾਰ ਐਵੇਂ ਸਾਧ ਸੰਗਤ ਉਹ ਕਰਦੇ ਰਹਿੰਦੇ ਸੀ। ਹਮੇਸ਼ਾ ਹਰ ਇੱਕ ਨੂੰ ਉਹਨਾਂ ਨੇ ਗੁਰੂ ਨਾਲ ਜੋੜਿਆ, ਸਤਿਗੁਰੂ ਨਾਲ ਜੋੜਿਆ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦਾ ਪ੍ਰਚਾਰ, ਸਭ ਤੋਂ ਵੱਧ ਪ੍ਰਚਾਰ Sant baba attar singh ji ਮਹਾਂਪੁਰਖਾਂ ਨੇ ਕੀਤਾ ਹੈ। baba attar singh ji ਮਹਾਂਪੁਰਖਾਂ ਨੇ ਸਭ ਤੋਂ ਪ੍ਰਚਾਰ ਵੱਧ ਕੀਤਾ ਸਾਧ ਸੰਗਤ, ਚਾਹੇ ਕਹਿਣ ਨੂੰ ਕੋਈ ਕੁਝ ਵੀ ਕਹੀ ਜਾਏ, ਚਾਹੇ ਕਹਿਣ ਨੂੰ ਕੋਈ ਕੁਝ ਵੀ ਆਖੇ, ਪਰ baba attar singh ji ਮਹਾਂਪੁਰਖਾਂ ਨੇ ਸਭ ਤੋਂ ਵੱਧ ਪ੍ਰਚਾਰ ਬਾਣੀ ਦਾ ਕੀਤਾ। ਤੇ ਗੁਰਮੁਖ ਪਿਆਰਿਓ, baba attar singh ji ਤਾਂ ਖੁਦ ਕੁਝ ਘੰਟਿਆਂ ਬੱਧੀ ਤੱਕ ਜਿਹੜਾ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਮੱਥਾ ਟੇਕਦੇ ਰਹਿੰਦੇ ਸੀ, ਮੱਥਾ ਟੇਕਦੇ ਸੀ। ਪੁੱਛਣ ਵਾਲਿਆਂ ਨੇ ਪੁੱਛ ਲਿਆ ਕਿ ਸੰਤ ਜੀ, ਤੁਸੀਂ ਇੰਨਾ ਮੱਥਾ ਕਿਉਂ ਟੇਕ ਰਹੇ ਹੋ? ਤੁਹਾਡੇ ਮਸਤਕ ਚੋਂ ਖੂਨ ਵੀ ਆ ਰਿਹਾ ਹੈ, ਨਿਸ਼ਾਨ ਪੈ ਚੁੱਕਿਆ ਹੈ, ਤੁਸੀਂ ਵਾਰ-ਵਾਰ ਮੱਥਾ ਟੇਕ ਰਹੇ ਹੋ, ਨਮਸਕਾਰ ਤੇ ਕਰੀ ਇੱਕ ਵਾਰੀ ਬਹੁਤ ਹੁੰਦੀ ਹੈ। ਪਰ ਮਹਾਂਪੁਰਖ ਕਹਿੰਦੇ ਨਹੀਂ ਭਲਿਓ, ਜਿਹੜੇ ਲੋਕ ਮੈਨੂੰ ਰੱਬ ਸਮਝ ਕੇ ਮੈਨੂੰ ਮੱਥਾ ਟੇਕ ਜਾਂਦੇ ਨੇ, ਮੈਨੂੰ ਨਮਸਕਾਰਾਂ ਕਰ ਦਿੰਦੇ ਨੇ, ਕਹਿੰਦੇ ਉਹਨਾਂ ਦਾ ਟੇਕਿਆ ਹੋਇਆ ਮੱਥਾ ਮੈਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਟੇਕਦਾ ਹਾਂ। ਉਹਨਾਂ ਦਾ ਮੈਨੂੰ ਜਿਹੜਾ ਟੇਕਿਆ ਹੋਇਆ ਮੱਥਾ ਨਾ, ਉਹਨਾਂ ਦੀ ਨਮਸਕਾਰ ਮੈਂ ਗੁਰੂ ਨੂੰ ਪਹੁੰਚਾ ਰਿਹਾ ਹਾਂ। ਤੇ ਪਿਆਰਿਓ, ਕਿਤੇ ਕੋਈ ਪੈਰੀਂ ਹੱਥ ਨਾ ਲਾ ਜਾਏ ਮੇਰੇ, ਕਿਤੇ ਕੋਈ ਮੈਨੂੰ ਇਹ ਨਾ ਕਹਿ ਜੇ ਤੁਸੀਂ ਤੇ ਸੰਤ ਮਹਾਂਪੁਰਸ਼ ਹੋ, ਬੰਦਗੀ ਵਾਲੇ ਹੋ। ਇਸ ਗੱਲੋਂ ਡਰਦੇ ਉਹ ਤਾਬਿਆ ਬੈਠ ਜਾਂਦੇ ਸੀ, ਕਈ ਕਈ ਘੰਟਿਆਂ ਤੱਕ ਚੌਰ ਸਾਹਿਬ ਦੀ ਸੇਵਾ ਕਰਦੇ ਰਹਿੰਦੇ ਸੀ।
ਅੱਜ ਅੱਜ ਕੱਲ੍ਹ ਵਾਲੇ ਬਾਬਿਆਂ ਵਾਂਗੂ ਨਹੀਂ ਸੀ ਸਾਧ ਸੰਗਤ ਕਿ ਉਹ ਬਿਲਕੁਲ ਇੱਦਾਂ ਬਾਣਾ ਪਾਇਆ, ਵੱਖਰੀ ਸਟੇਜ ਲਾਈ ਤੇ ਸਾਧ ਸੰਗਤ ਨਾ, ਉਹਨਾਂ ਨੇ ਜੇ ਕੀਰਤਨ ਵੀ ਕਰਨਾ ਤੇ ਗੁਰੂ ਦੀ ਹਜ਼ੂਰੀ ਵਿੱਚ ਬਹਿ ਕੇ, ਤੇ ਸਾਧ ਸੰਗਤ ਜੇ ਉਹਨਾਂ ਨੇ ਕਥਾ ਕੀਰਤਨ ਕੋਈ ਸਮਾਗਮ ਕਰਨਾ ਤੇ ਆਪ ਹੀ ਚੌਰ ਸਾਹਿਬ ਕਰਦੇ ਰਹਿਣਾ ਤੇ ਗੁਰੂ ਕੀ ਹਜ਼ੂਰੀ ਵਿੱਚ ਸਜਦੇ ਸੀ, ਬਹੁਤਾ ਜ਼ਿਆਦਾ ਤਾਂ ਗੁਰੂ ਕੀ ਹਜ਼ੂਰੀ ਵਿੱਚ ਸਜਦੇ ਸੀ। ਇਹ ਸੀ ਉਹਨਾਂ ਦਾ ਜੀਵਨ। ਸੋ ਸਾਧ ਸੰਗਤ ਐਸੇ ਮਹਾਂਪੁਰਖਾਂ ਦਾ ਜਿਹੜਾ ਜੀਵਨ ਹੈ ਤੇ ਐਸੇ ਮਹਾਂਪੁਰਖਾਂ ਦੇ ਕੋਲ ਜੇ ਆਪਾਂ ਕਹੀਏ ਵੀ ਤਰਕਵਾਦੀ ਬੰਦੇ ਨਹੀਂ ਆਏ ਹੋਣੇ, ਇਹ ਇਹ ਗੱਲ ਨਹੀਂ ਹੈਗੀ। ਤਰਕਵਾਦੀ ਬੰਦੇ ਆਏ, ਬਹੁਤ ਆਏ, ਪਰ ਸਮੇਂ-ਸਮੇਂ ਸਿਰ ਉਹਨਾਂ ਨੇ ਹਰ ਇੱਕ ਨੂੰ ਜਵਾਬ ਦਿੱਤਾ, ਸਮੇਂ-ਸਮੇਂ ਦੇ ਨਾਲ ਉਹਨਾਂ ਨੇ ਹਰ ਇੱਕ ਨੂੰ ਮੋੜਾ ਪਾਇਆ। ਬਾਬਾ attar singh ji ਮਹਾਂਪੁਰਖਾਂ ਦੇ ਕੋਲ ਇੱਕ ਦਿਨ ਅਜਿਹਾ ਕੋਈ ਤਰਕਵਾਦੀ ਇਨਸਾਨ ਆਇਆ ਸਾਧ ਸੰਗਤ, ਜਿਹਨੇ ਸਿੱਧਾ ਹੀ ਤਰਕ ਕਰ ਦਿੱਤਾ। ਉਦਾਸੀ ਸੰਤ ਆਇਆ ਇੱਕ, ਜਿਹਨੂੰ ਆਪਣੀ ਵਿੱਦਿਆ ਦਾ ਬਹੁਤ ਘਮੰਡ ਸੀ, ਜਿਹਨੂੰ ਇਹ ਸੀ ਕਿ ਮੈਂ ਹਰੇਕ ਨੂੰ ਹਰਾ ਲੈਨਾ, ਮੈਂ ਸ਼ਬਦ ਗੋਸ਼ਟੀ ਦੇ ਨਾਲ ਮੈਂ ਤੇ baba attar singh ji ਨੂੰ ਵੀ ਹਰਾ ਲਵਾਂਗਾ, ਇਹਨਾਂ ਦੀ ਮੇਰੇ ਸਾਹਮਣੇ ਕਿਹੜੀ ਮਜਾਲ। ਆਮ ਜਿਹਾ ਇੱਕ ਸੰਤ ਸਮਝਿਆ, ਆਮ ਜਿਹਾ ਇੱਕ ਇਨਸਾਨ ਸਮਝਿਆ ਜਿਹੜਾ ਕਿਸੇ ਦੀਆਂ ਗੱਲਾਂ ਦਾ ਜਵਾਬ ਨਹੀਂ ਦੇ ਸਕਦਾ, ਮੇਰੇ ਮੂਹਰੇ ਤਾਂ ਕੀ ਅੜੇਗਾ। ਕਹਿੰਦੇ ਇਹ ਤਾਂ ਇੱਕ ਪ੍ਰਚਾਰ ਕਰਦੇ ਨੇ, ਆਮ ਕਥਾ ਕੀਰਤਨ ਕਰਦੇ ਨੇ, ਮੇਰੇ ਸਵਾਲਾਂ ਦੇ ਜਵਾਬ ਇਹਨਾਂ ਕੋਲੇ ਥੋੜ੍ਹੀ ਹੋਣਗੇ, ਮੇਰੇ ਸਵਾਲਾਂ ਦੇ ਜਵਾਬ ਇਹ ਕਿੱਥੋਂ ਦੇ ਦੇਣਗੇ। ਮਨ ਦੇ ਵਿੱਚ ਸ਼ੰਕਾ ਪਾਲ ਲਈ ਤੇ Sant baba attar singh ji ਮਹਾਂਪੁਰਖਾਂ ਦੇ ਕੋਲ ਆ ਗਿਆ ਤੇ ਮਹਾਂਪੁਰਖਾਂ ਨੂੰ ਆ ਕੇ ਕਹਿੰਦਾ, ਸੰਤੋ ਤੁਸੀਂ ਕਹਿੰਦੇ ਹੋ ਕਿ ਸਾਡਾ ਗੁਰੂ ਗ੍ਰੰਥ ਸਾਹਿਬ, ਇਹ ਸ਼ਬਦ ਉਸਨੇ ਵਰਤੇ ਜੀ, ਸਾਡਾ ਗੁਰੂ ਗ੍ਰੰਥ ਸਾਹਿਬ ਸਾਹ ਲੈਂਦਾ ਹੈ, ਇਹ ਤੇ ਜਾਗਤ ਜੋਤ ਹੈ, ਇਹ ਤਾਂ ਪ੍ਰਗਟ ਗੁਰਾਂ ਕੀ ਦੇਹ ਹੈ। ਕਹਿੰਦਾ ਫਿਰ ਅੱਜ ਮੈਨੂੰ ਦਿਖਾਓ ਗੁਰੂ ਸਾਹਿਬ ਕਿੱਥੇ ਸਾਹ ਲੈਂਦੇ ਨੇ। ਬਹੁਤ ਵੱਡਾ ਤਰਕ ਕਰ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਪ੍ਰਗਟ ਗੁਰਾਂ ਕੀ ਦੇਹ, ਮੈਂ ਇਹ ਦੇਹ ਨੂੰ ਦੇਖਣਾ ਚਾਹੁੰਦਾ ਹਾਂ ਕਿ ਇਹ ਦੇਹ ਸਾਹ ਲੈਂਦੀ ਹੈ, ਕੀ ਇਹ ਦੇਹ ਵਾਕਈ ਸਾਹ ਲੈਂਦੀ ਹੈ, ਜਗ ਇਹ ਜਾਗਤ ਗੁਰੂ ਨੇ, ਕੀ ਇਹ ਇਸ ਤਰ੍ਹਾਂ ਸਾਹ ਲੈਂਦੇ ਨੇ। ਤੇ ਸਾਧ ਸੰਗਤ baba attar singh ji ਮਹਾਂਪੁਰਖਾਂ ਨੇ ਦੋਵੇਂ ਹੱਥ ਜੋੜ ਕੇ ਅਰਦਾਸ ਕੀਤੀ, ਬੇਨਤੀ ਕੀਤੀ, ਗੁਰੂ ਕਲਗੀਧਰ ਪਾਤਸ਼ਾਹ ਅੱਜ ਮੈਂ ਤੇਤੋਂ ਇੱਕ ਚੀਜ਼ ਮੰਗਦਾ ਹਾਂ, ਕਦੇ ਨਹੀਂ ਮੰਗਿਆ ਤੇਤੋਂ, ਸਿਰਫ ਤੇਰੇ ਦੀਦਾਰ ਮੰਗੇ ਸੀ ਮੇਰੇ ਮਾਲਕਾ, ਤੂੰ ਆਪਣੇ ਦੀਦਾਰ ਦਿੱਤੇ ਨੇ, ਪਰ ਅੱਜ ਇੱਕ ਅਜਿਹਾ ਸੰਗਤ ਦੇ ਇਕੱਠ ਦੇ ਵਿੱਚ ਆਣ ਕੇ ਕੋਈ ਐਸਾ ਤਰਕਵਾਦੀ ਪੰਥ ਦੇ ਉੱਪਰ ਉਂਗਲ ਚੱਕ ਰਿਹਾ, ਤੇਰੀ ਕੀਤੀ ਹੋਈ ਅਰਦਾਸ ਦੇ ਉੱਪਰ ਉਂਗਲ ਚੱਕ ਰਿਹਾ, ਤੇਰੇ ਕੀਤੇ ਹੋਏ ਫੈਸਲੇ ਨੂੰ ਚੈਲੰਜ ਕਰ ਰਿਹਾ ਹੈ ਸੱਚੇ ਪਾਤਸ਼ਾਹ, ਅੱਜ ਫਿਰ ਮੈਂ ਤੇਰੇ ਅੱਗੇ ਅਰਦਾਸ ਕਰਦਾ ਕਿ ਅੱਜ ਇਹਨੂੰ ਗੁਰੂ ਗ੍ਰੰਥ ਸਾਹਿਬ, ਤੁਸੀਂ ਕਿਹਾ ਸੀ ਨਾ ਪ੍ਰਗਟ ਗੁਰਾਂ ਕੀ ਦੇਹ, ਸ਼ਬਦ ਗੁਰੂ ਸਾਡਾ ਹੈ, ਤੁਸੀਂ ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ ਸੀ ਸੱਚੇ ਪਾਤਸ਼ਾਹ, ਅੱਜ ਸਾਬਤ ਕਰ ਦਿਓ ਕਿ ਗੁਰੂ ਪਾਤਸ਼ਾਹ ਜਾਗਤ ਜੋਤ ਨੇ ਤੇ ਇਹ ਸਾਹ ਲੈਂਦੇ ਨੇ ਤੇ ਇਹ ਪ੍ਰਗਟ ਗੁਰਾਂ ਕੀ ਦੇਹ ਨੇ, ਵਾਕਈ ਇਹ ਗੱਲ ਸਾਬਤ ਕਰ ਦਿਓ। ਤੇ ਸਾਧ ਸੰਗਤ ਉਸ ਵਕਤ ਭਰੇ ਦੀਵਾਨ ਦੇ ਵਿੱਚ ਸਮੂਹ ਸੰਗਤ ਵੇਖ ਰਹੀ ਹੈ, ਸਾਰੇ ਵੇਖ ਰਹੇ ਨੇ, ਸਾਰੇ ਲੋਕ ਜਿਹੜੇ ਸੀ ਹੈਰਾਨ ਸੀ ਇਸ ਗੱਲੋਂ ਕਿ ਮਹਾਂਪੁਰਖਾਂ ਨੇ ਇਹ ਆਖਰਕਾਰ ਚੈਲੰਜ ਸਵੀਕਾਰ ਕਰ ਲਿਆ। ਹੁਣ ਜਿਹੜੇ ਕੁਝ ਹੋਰ ਸੀ ਨਾ ਮੇਰੇ ਵਰਗੇ, ਉਹਨਾਂ ਦੇ ਮਨ ਵਿੱਚ ਇਹ ਸੀ ਵੀ ਇਹ ਇੱਦਾਂ ਕੁਝ ਨਹੀਂ ਹੋ ਸਕਦਾ, ਇੱਦਾਂ ਇਹ ਤਾਂ ਹਾਰ ਜਾਣਗੇ, ਅੱਜ ਸ਼ਾਇਦ ਕਸੂਤਾ ਪੰਗਾ ਪੈ ਗਿਆ, ਇਹ ਬੰਦਾ ਆ ਕੇ ਆਪਣੀ ਤਰਕ ਨੂੰ ਅੱਜ ਸਹੀ ਕਰ ਦੇਗਾ। ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਨਹੀਂ ਸੀ, ਪਰ baba attar singh ji ਮਹਾਂਪੁਰਖਾਂ ਨੂੰ ਪੂਰਾ ਉੱਪਰ ਪੂਰਨ ਭਰੋਸਾ ਸੀ ਪਿਆਰਿਓ। ਉਹਨਾਂ ਨੇ ਕਿਹਾ, ਕਹਿੰਦੇ ਕੋਈ ਗੱਲ ਨਹੀਂ, ਥੋੜ੍ਹੀ ਦੇਰ ਰੁਕ ਜਾ ਭਾਈ, ਉਸ ਤਰਕਵਾਦੀ ਨੂੰ ਕਿਹਾ। ਤੇ ਮਹਾਂਪੁਰਖਾਂ ਨੇ ਖੁਦ ਅਰਦਾਸ ਕੀਤੀ, ਸਾਧ ਸੰਗਤ ਅਰਦਾਸ ਕੀਤੀ, ਹੁਕਮਨਾਮਾ ਸਾਹਿਬ ਲਿਆ ਤੇ ਕਹਿੰਦੇ ਦੁਬਾਰਾ ਰੁਮਾਲਾ ਸਾਹਿਬ ਪਾਤਾ। ਤੇ ਉਸ ਵਕਤ ਕਹਿੰਦੇ ਐਂ ਕਰ ਭਾਈ ਤੂੰ ਹੁਣ ਇੱਧਰ ਆ, ਕਹਿੰਦੇ ਰੁਮਾਲਾ ਸਾਹਿਬ ਨਹੀਂ ਚੁੱਕਣਾ ਕਿਸੇ ਨੇ। ਤੇ ਗੁਰਮੁਖ ਪਿਆਰਿਓ, ਤੇ ਜਾ ਕੇ ਉਸ ਬੰਦੇ ਦਾ ਹੱਥ ਲਗਵਾਇਆ ਤੇ ਐਦਾਂ ਪ੍ਰਤੀਤ ਹੋਵੇ ਜਿਵੇਂ ਆਪਾਂ ਸਾਹ ਲੈਂਦੇ ਹਾਂ ਨਾ, ਪੇਟ ਅੰਦਰ ਨੂੰ ਜਾਂਦਾ, ਇੱਕ ਵਾਰ ਫਿਰ ਬਾਹਰ ਨੂੰ ਆਉਂਦਾ, ਤੇ ਇਸ ਤਰ੍ਹਾਂ ਕਹਿੰਦੇ ਉਸ ਬੰਦੇ ਨੂੰ ਪ੍ਰਤੀਤ ਹੋਇਆ, ਉਸ ਉਦਾਸੀਨ ਸੰਤ ਨੂੰ ਮਹਿਸੂਸ ਹੋਇਆ ਤੇ ਕਹਿੰਦੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਡਿੱਗ ਪਿਆ। ਤੇ ਮਹਾਂਪੁਰਖ ਕਹਿੰਦੇ ਸਾਡੇ ਚਰਨਾਂ ਵਿੱਚ ਨਹੀਂ, ਕਹਿੰਦੇ ਜਾ ਗੁਰੂ ਗ੍ਰੰਥ ਸਾਹਿਬ ਅੱਗੇ, ਕਹਿੰਦੇ ਜਾ ਮੱਥਾ ਟੇਕ, ਜਾ ਕੇ ਉਹਨਾਂ ਤੋਂ ਮਾਫੀ ਮੰਗ। ਉਹ ਉਦਾਸੀਨ ਸੰਤ ਫਿਰ ਜਾ ਕੇ ਸਤਿਗੁਰ ਦੇ ਚਰਨਾਂ ਦੇ ਵਿੱਚ ਢਹਿ ਪਿਆ, ਕਹਿੰਦਾ ਸਤਿਗੁਰੂ ਮੈਨੂੰ ਮਾਫ ਕਰ ਦਿਓ, ਮੈਂ ਸ਼ੰਕਾ ਕਰ ਬੈਠਿਆ, ਮੈਂ ਇਸ ਗੱਲ ਦਾ ਸ਼ੰਕਾ ਕਰ ਬੈਠਿਆ ਸਤਿਗੁਰੂ ਕਿ ਮੈਂ ਆਪ ਜੀ ਦਾ ਮੈਂ ਕਿ ਤੁਸੀਂ ਸਾਹ ਲੈਂਦੇ ਹੋ ਕਿ ਨਹੀਂ ਲੈਂਦੇ, ਮੈਂ ਸਤਿਗੁਰੂ ਇਹ ਮਨ ਦੇ ਵਿੱਚ ਭਰਮ ਪਾਲ ਬੈਠਿਆ, ਮੈਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਆਪ ਜੀ ਦੇ ਸਾਹਮਣੇ ਕਰ ਬੈਠਿਆ, ਪਰ ਸਤਿਗੁਰੂ ਮੈਨੂੰ ਮਾਫ ਕਰ ਦਿਓ, ਮੇਰੇ ਪਾਤਸ਼ਾਹ ਜੀ ਮੈਨੂੰ ਮਾਫ ਕਰ ਦਿਓ, ਮੇਰੀ ਐਡੀ ਸਮਰੱਥਾ ਨਹੀਂ ਹੈ ਕਿ ਮੈਂ ਆਪ ਤੇ ਤਰਕ ਕਰਾਂ। ਤੇ ਉਸ ਉਦਾਸੀਨ ਸੰਤ ਨੇ ਫਿਰ ਮਾਫੀ ਮੰਗੀ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਪ੍ਰਗਟ ਗੁਰਾਂ ਕੀ ਦੇਹ ਮੰਨ ਕੇ ਉਹ ਲਿਆ। ਤੇ ਫਿਰ ਉਹਨੇ Sant baba attar singh ji ਮਹਾਂਪੁਰਖਾਂ ਤੋਂ ਵੀ ਮਾਫੀ ਮੰਗੀ ਤੇ ਸਮੁੱਚੀ ਪੰਥ ਤੋਂ, ਕੌਮ ਤੋਂ, ਸੰਗਤ ਤੋਂ ਮਾਫੀ ਮੰਗੀ ਸੀ ਉਸਨੇ। ਇਹ ਹੈ ਮਹਾਂਪੁਰਖਾਂ ਦਾ ਜੀਵਨ। ਸਾਧ ਸੰਗਤ, ਜੇ ਕੋਈ ਸ਼ੰਕਾ ਕਰਦਾ ਸੀ ਤੇ ਮਹਾਂਪੁਰਖ ਉਹਦਾ ਸ਼ੰਕਾ ਵੀ ਨਿਵਰਤ ਕਰਦੇ ਸੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।